ਤਿੰਨ ਸਤੰਬਰ ਸਤਾਰਾਂ ਸੌ ਅੱਠ ਦਾ ਇਤਿਹਾਸ। ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਤੋਂ ਚੱਲ ਕੇ ਬਾਬਾ ਬੰਦਾ ਸਿੰਘ ਦੇ ਮੱਠ ਵਿੱਚ ਪੁੱਜਦੇ ਨੇ। ਆਓ ਇਸ ਦੀ ਵਿਚਾਰ ਕਰਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਬਾਬਾ ਬੰਦਾ ਸਿੰਘ ਦੇ ਮੱਠ ਵਿੱਚ ਪਹੁੰਚੇ। ਬਾਬਾ ਬੰਦਾ ਸਿੰਘ ਬਹਾਦਰ ਸਿੱਖ ਇਤਿਹਾਸ ਦਾ ਉਹ ਧਰਮਵੀਰ ਯੋਧਾ ਹੈ, ਜਿਸ ਦਾ ਜਨਮ ਪੱਛਮੀ ਕਸ਼ਮੀਰ ਦੇ ਪੁੰਛ ਖੇਤਰ ਦੇ ਰਜੌਰੀ ਕਸਬੇ ਦੇ ਲਾਗੇ ਪਿੰਡ ਤਸ਼ਲ ਵਿਖੇ ਰਘੂਦੇਵ ਉਰਫ ਰਾਮਦੇਵ ਨਾਮ ਦੇ ਰਾਜਪੂਤ ਘਰ ਕੱਤਕ ਤੇਰਾਂ ਸੌ ਦੀ ਸਤਾਰਾਂ ਸੌ ਸਤਾਈ ਵਿਕਰਮੀ ਦੇ ਮੁਤਾਬਕ ਸਤਾਈ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਨੂੰ ਹੋਇਆ। ਪਰਿਵਾਰ ਵੱਲੋਂ ਆਪ ਜੀ ਦਾ ਨਾਂ ਲਛਮਣ ਦੇਵ ਰੱਖਿਆ ਗਿਆ। ਆਪ ਜੀ ਨੂੰ ਬਚਪਨ ਤੋਂ ਹੀ ਸ਼ਸਤਰ ਵਿੱਦਿਆ ਦਿੱਤੇ ਜਾਣ ਦੀ ਕਿਰਿਆ ਸ਼ੁਰੂ ਕੀਤੀ ਗਈ। ਇੱਕ ਦਿਨ ਸ਼ਸਤਰ ਵਿੱਦਿਆ ਦੇ ਅਭਿਆਸ ਦੇ ਦੌਰਾਨ ਆਪ ਨੇ ਇੱਕ ਹਿਰਨੀ ਦਾ ਸ਼ਿਕਾਰ ਕੀਤਾ। ਤੀਰ ਇਸ ਹਿਰਨੀ ਦੇ ਪੇਟ ਨੂੰ ਚੀਰ ਗਿਆ। ਹਿਰਨੀ ਕਿਉਂਕਿ ਗਰਭ ਅਵਸਥਾ ਵਿੱਚ ਸੀ, ਤੀਰ ਵੱਜਦਿਆਂ ਹੀ ਉਸ ਦੇ ਪੇਟ ਵਿੱਚੋਂ ਦੋਵੇਂ ਬੱਚੇ ਹੇਠਾਂ ਆਣ ਡਿੱਗੇ। ਲਛਮਣ ਦਾਸ ਦੇ ਲਈ ਇਹ ਇੱਕ ਸੋਗ ਭਰਪੂਰ ਨਜ਼ਾਰਾ ਸੀ, ਜਦੋਂ ਉਸ ਦੀਆਂ ਅੱਖਾਂ ਸਾਹਮਣੇ ਉਹ ਦੋਵੇਂ ਬੱਚੇ ਤੜਫ ਤੜਫ ਕੇ ਦਮ ਤੋੜ ਗਏ। ਆਪ ਦੇ ਕੋਮਲ ਮਨ ਤੋਂ ਇਹ ਤੜਫ ਦੇਖੀ ਨਹੀਂ ਗਈ। ਮਨ ਐਸਾ ਵਿਰਾਗ ਜਾਗਿਆ ਮਨ ਦੇ ਵਿੱਚ ਕਿ ਆਪ ਦਾ ਜੀਵਨ ਵਿਰਾਗੀ ਹੋ ਗਿਆ। ਆਪ ਇੱਕ ਵੈਸ਼ਨਵ ਸਾਧ ਜਾਨਕੀ ਪ੍ਰਸਾਦ ਦੀ ਸ਼ਰਨ ਚਲੇ ਗਏ। ਸਾਧ ਨੇ ਆਪ ਜੀ ਨੂੰ ਮਾਧੋ ਦਾਸ ਦਾ ਨਵਾਂ ਨਾਮ ਦੇ ਦਿੱਤਾ। ਅਭਿਆਸ ਕਰਦੇ ਹੋਏ ਆਪ ਨੰਦੇੜ ਦੇ ਗੋਦਾਵਰੀ ਨਦੀ ਦੇ ਖੱਬੇ ਕਿਨਾਰੇ ਪੁੱਜੇ, ਜਿੱਥੇ ਆਪ ਨੇ ਆਪਣਾ ਮਠ ਕਾਇਮ ਕੀਤਾ। ਇੱਥੇ ਹੀ ਸੰਨ ਸਤਾਰਾਂ ਸੌ ਅੱਠ ਵਿੱਚ ਆਪ ਜੀ ਦੀ ਮੁਲਾਕਾਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੋਈ, ਜਦੋਂ ਸਤਿਗੁਰੂ ਜੀ ਨੰਦੇੜ ਤੋਂ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਆਪ ਦੇ ਮਠ ਵਿਖੇ ਪੁੱਜੇ। ਇੱਥੇ ਹੀ ਆਪ ਨੇ ਬੰਦਾ ਬਣਨ ਦਾ ਪ੍ਰਣ ਲਿਆ। ਸਤਿਗੁਰੂ ਜੀ ਪਾਸੋਂ ਖੰਡੇ ਦੀ ਪੌਲ ਲਈ। ਇਹ ਸਤਿਗੁਰੂ ਜੀ ਨਾਲ ਆਪ ਜੀ ਦੀ ਪਹਿਲੀ ਮੁਲਾਕਾਤ ਨਹੀਂ ਸੀ। ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਵੀ ਆਪ ਆਪਣੇ ਸ਼ਸਤਰ ਵਿੱਦਿਆ ਦੇਣ ਵਾਲੇ ਗੁਰੂ ਸਮਰਥਨ ਦਾਸ ਦੇ ਨਾਲ ਸਤਿਗੁਰੂ ਜੀ ਨੂੰ ਅਨੰਦਪੁਰ ਸਾਹਿਬ ਵਿਖੇ ਮਿਲੇ। ਸਤਿਗੁਰੂ ਜੀ ਦੀ ਸ਼ਖਸੀਅਤ ਤੋਂ ਮਾਧੋ ਦਾਸ ਜੀ ਪਹਿਲਾਂ ਹੀ ਬਹੁਤ ਪ੍ਰਭਾਵਿਤ ਸਨ। ਸੋ ਸਤਿਗੁਰੂ ਜੀ ਨੇ ਰਿੱਧੀਆਂ ਸਿੱਧੀਆਂ ਵਾਲੇ ਕੰਮ ਛੱਡ ਕੇ ਆਪ ਨੂੰ ਬੰਦਾ ਬਣਨ ਦਾ ਉਪਦੇਸ਼ ਦਿੱਤਾ। ਆਪਣੀ ਸੂਰਮਗਤੀ ਕਰਕੇ ਸਿੱਖ ਇਤਿਹਾਸ ਵਿੱਚ ਇਹ ਯੋਧਾ ਬੰਦਾ ਸਿੰਘ ਬਹਾਦਰ ਦੇ ਨਾਂ ਨਾਲ ਪ੍ਰਸਿੱਧ ਹੋਇਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਜੀ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ, ਗੁਰਬਖਸ਼ ਸਿੰਘ ਨਾਂ ਦਿੱਤਾ। ਸਤਿਗੁਰੂ ਜੀ ਨੇ ਇਸ ਯੋਧੇ ਨੂੰ ਥਾਪੜਾ ਦੇ ਕੇ ਪੰਜਾਬ ਵੱਲ ਤੋਰਿਆ ਤਾਂ ਜੋ ਖਾਲਸਾ ਰਾਜ ਕਾਇਮ ਕਰਕੇ ਪਾਪੀ ਜ਼ਾਲਮਾਂ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਦਿੱਤੀ ਜਾ ਸਕੇ। ਇਸ ਵਕਤ ਸਤਿਗੁਰੂ ਜੀ ਨੇ ਆਪ ਜੀ ਨੂੰ ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਆਪਣੇ ਭੱਥੇ ਵਿੱਚੋਂ ਪੰਜ ਤੀਰ ਬਖਸ਼ਿਸ਼ ਕੀਤੇ। ਨਾਲ ਪੰਜਾਂ ਪਿਆਰਿਆਂ ਵਜੋਂ ਪੰਜ ਸਿੰਘ ਭਾਈ ਸਾਹਿਬ ਵਿਨੋਦ ਸਿੰਘ ਜੀ, ਭਾਈ ਸਾਹਿਬ ਕਾਹਨ ਸਿੰਘ ਜੀ, ਭਾਈ ਸਾਹਿਬ ਬਾਜ ਸਿੰਘ ਜੀ, ਭਾਈ ਸਾਹਿਬ ਦਇਆ ਸਿੰਘ ਜੀ, ਭਾਈ ਸਾਹਿਬ ਰਣ ਸਿੰਘ ਜੀ ਸਮੇਤ ਵੀਹ ਹੋਰ ਵਿਸ਼ੇਸ਼ ਜੰਗੀ ਸਿੱਖਿਆ ਵਿੱਚ ਪ੍ਰਵੀਨ ਸਿੰਘਾਂ ਨੂੰ ਸਹਾਇਕ ਵਜੋਂ ਨਾਲ ਤੋਰਿਆ। ਪੰਜਾਬ ਤੱਕ ਪੁੱਜਦਿਆਂ ਬਾਬਾ ਬੰਦਾ ਸਿੰਘ ਦੀ ਕਮਾਨ ਹੇਠ ਇੱਕ ਨਿਸ਼ਾਨ ਹੇਠਾਂ ਸਿੱਖ ਇਕੱਠੇ ਹੋਣੇ ਸ਼ੁਰੂ ਹੋ ਗਏ। ਛੱਬੀ ਨਵੰਬਰ ਸਤਾਰਾਂ ਸੌ ਨੌਂ ਈਸਵੀ ਨੂੰ ਸ਼ਹੀਦ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੂੰ ਔਰੰਗਜ਼ੇਬ ਦੇ ਹੁਕਮਾਂ ਮੁਤਾਬਕ ਸ਼ਹੀਦ ਕਰਨ ਵਾਲੇ ਜਲਾਦ ਜਲਾਲੂਦੀਨ ਦੇ ਪਿੰਡ ਸਮਾਣੇ ਉੱਤੇ ਹਮਲਾ ਕਰਕੇ ਉਸ ਸ਼ਹਿਰ ਨੂੰ ਤਹਿਸ-ਨਹਿਸ ਕਰ ਦਿੱਤਾ। ਇਸ ਤੋਂ ਬਾਅਦ ਸੰਢੋਰੇ ਹਮਲਾ ਕਰਕੇ ਉਸ ਨੂੰ ਉਜਾੜਿਆ, ਕਿਉਂਕਿ ਇਸ ਦੇ ਪ੍ਰਸ਼ਾਸਕ ਉਸਮਾਨ ਖਾਂ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ। ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਨਵਾਬ ਵਜ਼ੀਰ ਖਾਂ ਨੂੰ ਮਾਰ ਕੇ ਸਰਹੰਦ ਨਗਰ ਨੂੰ ਤੋਪਾਂ ਨਾਲ ਉਡਾ ਕੇ ਇਸ ਦੀ ਇੱਟ ਨਾਲ ਇੱਟ ਖੜਕਾ ਦਿੱਤੀ।